ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ। ਮਨ ਦੀ ਲੈਜੈਂਡ ਜਿਹਨੂੰ ਅੱਜ ਦੀ ਜਨਰੇਸ਼ਨ, ਮੈਂ ਸੁਣਿਆ ਤੂੰ ਫੈਨ, ਤੇਰੀ ਰੀਝ ਵੀ ਪੁਗਾ ਦਿਆਂ। ਸਿੱਧੂ ਮੂਸੇਵਾਲੇ ਨਾਲ ਸਿੱਧੀ ਗੱਲਬਾਤ ਸਾਡੀ, ਆ ਜਾ ਬਿੱਲੋ ਆ ਜਾ, ਤੇਰੀ ਫੋਟੋ ਵੀ ਕਰਾ।